ਜਿਨ੍ਹਾਂ ਦੇ ਆਪਣੇ ਪਰਿਵਾਰ ਕਾਗਰਸੀ ਉਹ ਦੂਜਿਆਂ ਦੇ ਉਮੜਾ ਚੁੱਕਦੇ ਨੇ ਜਿਹੜੇ ਪਰਿਵਾਰ ਕਾਡੀਆਂ ਦੇ ਕਰਾਂ ਵਿੱਚ ਜੰਮੇ ਨੇ ਉਹਨਾਂ ਨੂੰ ਪਤਾ ਅਕਾਲੀ ਮੇਰੇ ਸਰਪੰਚੀ ਪਿਤਾ ਨੇ ਐਮਰਜੈਂਸੀ ਦੇ ਮੋਰਚੇ ਵੇਖ ਕੇ ਜੱਟਾਂ ਦਾ ਮੋਰਚਾ ਦੇਖਿਆ ਪੰਜਾਬੀ ਮੋਰਚਾ ਦੀ ਧਾਂ ਫੜੀ ਮੈਂ ਅੱਜ ਕੋਈ ਸ਼ਾਂ ਨਹੀਂ ਕਰ ਰਿਹਾ ਮੈਂ ਸ਼ਰੋਮੀ ਅਕਾਲੀ ਦਾ ਬਾਹਰ ਨਹੀਂ ਮੇਲਾ ਕੋਈ ਜ਼ਹੇਦਾਰ ਸੁੱਚਾ ਚ ਲਗਾ ਦੇਤੇ ਸਾਲ ਨਹੀਂ ਕਿ ਜੇ ਉਹਨਾਂ ਤੇ ਮੁਸੀਬਤ ਬਣੀ ਤੇ ਮੈਂ ਉਹਨਾਂ ਲੱਖ ਲੋਤਾ ਆਪਣਾ ਅੱਜ ਮੈਂ ਉਹਨੂੰ ਪਿੱਠ ਪਾ ਕੇ ਧੌੜਦਾ ਮੇਰੇ ਵਾਪਸ ਕਿਰਤ ਕਰਨ ਦਾ ਨਹੀਂ ਹוס ਹੋਦਾ ਹੋਣੇ ਇਸਾਨ ਹਾ ਜੈ ਸ੍ਰੀ ਆਕਾਲੇ ਜਿੰਦਾਬਾਦ ਮੈਂ ਨਾਰੇ ਮਾਰਨੇ ਦੋ ਚਾਰ ਕੋਈ ਜ਼ਹੇਦਾਰ ਸੁੱਚਾ ਚ ਲਗਾ ਦੇ ਨਗਰ ਪਏ ਨੇ ਕਦੀ ਔਕਾਤ ਦਾ ਸਾਥ ਆਪੇ ਚਾਹਦੇ ਨੇ ਕਦੀ ਉਹ ਪਾਰਟੀ ਕੋਲ ਜਾਂਦੇ ਨੇ ਹੈ ਕਾਂਗਰਸ ਉਹ ਕਾਂਗਰਸੀ ਨੇ ਆਪਣੀ ਪੀੜੀ ਥਲੇ ਸੋਟਾ ਨਹੀਂ ਮਾਰਦਾ ਉਹ ਦੂਜੇ ਦੇ ਉੱਗੜ ਵੰਦੇ ਨੇ ਮੇਰੀ ਬੇਨਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਕੋਈ ਤਗੜਾ ਕਰ ਸਕਦਾ ਉਹ ਜੱਜੇਦਾਰ ਸੁੱਚਾ ਸੰਗਤ ਮੈਂ ਉਹਨਾਂ ਦੇ ਮਰਦ ਖਲੋਤਾ ਮੇਰੀ ਹੱਥਗੋੜ ਦੇ ਬੇਨਤੀ ਤੁਹਾਨੂੰ ਸਾਰਿਆਂ ਨੂੰ ਦੁਰਾਜ ਸਾਹਿਬ ਅੱਜ ਜੋਸ਼ ਪਰ ਉੱਤੇ ਉਹ ਕਹੀ ਪਹੁੰਚਣਾ ਹਾਵੇ ਅਸੀਂ ਜੰਮੇ ਵੀ ਅਕਾਲੀਆਂ ਦੇ ਮਰਦਾਂ ਵੀ ਸੀ ਜਿਹਨਾਂ ਦਾ ਆਪਣਾ ਦਰ ਹੈ ਉਹ ਐਮਐਲਏ ਉਹ ਹਲਕਾ ਚਾਦਰ ਜੇ ਜੇ ਮੈਂ ਸੰਸਦਵਾਂ ਨੂੰ ਪੁੱਛਾਂ ਜੇ ਸਾਹਮਣੇ ਆ candidato ਨੂੰ ਸ਼ਲੋਕੀ ਕਰਦਾ ਪਰਵਾਦ ਮੈਨੇ ਕਿਤੇ ਮਹਿਲ ਲਵਾਉਣਾ ਹੋਇਆ ਤੁਹਾਡੇ ਕੋ ਕੋਈ ਤਾਕਤ ਨਹੀਂ ਤੁਸੀਂ ਡੱਕ ਸਕੋ ਸਾਡੇ ਲਈ ਲੀਡਰ ਬੈਠਾ ਸਾਡਾ ਉਹ ਲਗਾ ਜਿੰਦਾਬਾਦ ਵਿਚੇ ਨੂੰ ਆਰੰਭੇ ਕਰਾਉਂਦੇ ਵਿਚੇ ਨੂੰ ਆਰੰਭੇ ਕਰਦੇ ਜਦਾਂ ਸਾਬ ਨੇ ਚੌਰੀ ਸਾਹ ਨੂੰ ਬੇਨਤੀ ਹੈ ਜੇ ਬੋਧਾ ਲੰਬਾ ਨਾ ਕਰਿਓ ਜਹਦਰ ਸਾਹਿਬ ਨੇ ਹੁਕਮ ਕੀਤਾ ਹੈ ਕਿ ਕ੍ਰਿਸ਼ਚਰ ਭਾਈਚਾਰੇ ਦੇ ਵੱਲੋਂ ਕਾਮਰੇਟ ਸਾਹਿਬ ਨੂੰ ਇੱਕ ਮਿੰਟ ਬੁਲਾਇਆ ਜਾਵੇ ਆਓ ਜੀ ਕਾਮਰੇਟ ਲੋਕ ਰਾਜ ਜਿਹੜੀ ਹੁੰਦੀ ਹੈ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਹੈ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਫਾਇਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਕਾਗਦ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜਦ ਕਿ ਕੁਝ ਲੋਕ ਜਿਹੜੇ ਨੇ ਉਹ ਕਾਲੀਦਾਲ ਦੀ ਪ੍ਰੈਕਟਿਸ ਛੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਕਾਲੀਦਾਲ ਦੀ ਮਦਦ ਕਰਨਾ ਲੰਘ ਕੀਤਾ ਵਾ ਅੱਜ ਦੀ ਗੱਡੀ ਚ ਕੀ ਕਾ ਚਲੇ ਅਬ ਕਾਲੀਦਾਲ ਕੋਲ ਸ਼ਾਂਭਲ ਹੋ ਗਈ ਜੇ ਉਹ ਤਾਂ ਮੈਂ ਕਾਲੀਦਾਲ ਵਿੱਚ ਸ਼ਾਂਭਲ ਹੋਵਾ ਚਾਹਵੇ ਨਾ ਹੋਵਾ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਫਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੂੱਚੀ ਵੋਟ ਜਿਹੜੀ ਹੈ ਕਾਲੀਦਲ ਦੀ ਝੋਲੀ ਵਿੱਚ ਪਾਓ ਕਾਲੀਦਲ ਦੇ ਕੈਂਡੀਡੇਟ ਨੂੰ ਜੀ ਸਾਹਿਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀਆਂ ਇਕੱਠ ਮਾਣੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਦਰਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਹੋਈ ਸੀ ਤੇ ਉਹ ਕਾਲੀਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ প্রচার শুরু ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਕਾਊ ਮਾਲਫੀਏ ਚਲਾ ਗਿਆ ਲੱਗਦਾ ਨਿਸ਼ਾਨ ਹੋਏਗਾ ਅਕਾਲੀ ਦਲ ਇਸ ਲਈ ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਆ ਕਿਹੜੀ ਪਾਰਟੀ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਉਹਨਾਂ ਵਾਲੇ ਸਮੇਂ ਚ ਇਹ ਨਾ ਹੋਇਆ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਸੀ ਜਿਹੜਾ ਬੜਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਦੇ ਕਾਂਗਰਸੀ ਨੇ ਪੀ ਬਣਾਉਣਾ ਕਿਹਾ ਅਸੀਂ ਤੇ ਮਾੜੇ ਅੰਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਾਂ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤਾਂ ਪੈਰ ਗੱਡ ਕੇ ਲੜਾਂਗਾ ਮਾੜੇ ਅੰਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝਿਆ ਹੌਲ ਟਾਈਮ ਤੇ ਜਿਹੜਾ ਲਗਾਉਂਦਾ ਸਰ ਨਾਮਜ਼ਦਗੀ ਕਰਾਂਗੇ ਹਾਂਜੀ ਇਹ ਬਰੌਲ ਦਾ ਕੀ ਨਾਮਜ਼ਦਗੀ ਕਰੋ ਜੀ ਹੌਲ ਟਾਈਮਸ ਕਾ ਜ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਮਾਇਦਗੀ ਦੇਣੀ ਹੈ ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਗਾਦਰ ਭਾਵੇਂ ਮੈਂ ਡੱਟਣ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨੀ ਆ ਹਲਕਨ ਚਾਰਜ ਦੇ ਤੌਰ ਤੇ ਵਿਚਰੂਗਾ ਤੇ ਸਰੇ ਜਿਲ੍ਹੇ ਕੱਟ ਕੇ ਮੈਂ ਹਲਕਨ ਚਾਰਜਾਂ ਤਾਂ ਵੀ ਉੱਪਰ ਆ ਮੈਂ ਕੋਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਦੀ ਦਲਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਆ ਹਲਕਨ ਜਾਜ ਦੇ ਕੱਖ ਵੀ ਨਾ ਹੋਇਆ ਹਲਕਨ ਜਾਜ ਦੇ ਜੋ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਘੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦੇ ਹਲਕੇ ਜਿਹੜਾ ਜਿਹਨੂੰ ਮਾਈ ਦਿੱਤੀ ਜਾ ਸਕਦੀ ਹੈ ਫੈਂਚਰ ਕੌਣ ਲੱਗਦਾ ਤੁਹਾਨੂੰ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜੇ ਇਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂਕਿ ਕਿਹੜਾ ਲੱਗੇ ਜਿਹੜਾ ਮੇਰੇ ਮੈਲੋਂ ਮਰਜ਼ੀ ਲੱਗ ਜੇ